ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਰੇਦਾਰ ਚੈਨਲ ਦੇਖ ਰਹੇ ਦਰਸ਼ਕਾਂ ਦਾ ਮੈਂ ਰੀਨਾ ਰਤੂ ਸਵਾਗਤ ਕਰਦੀ ਹਾਂ। ਹਾਜ਼ਰ ਹਾਂ ਤੁਹਾਡੇ ਲਈ ਅੱਜ ਦਾ ਮੁੱਦਾ ਪ੍ਰੋਗਰਾਮ ਲੈ ਕੇ। ਸਾਡਾ ਅੱਜ ਦਾ ਮੁੱਦਾ ਹੈ ਸ਼ਹੀਦੀ ਜੋੜ ਮੇਲਿਆਂ ਤੇ ਸਿਆਸੀ ਕਾਨਫਰੰਸਾਂ ਕਾਰਨ ਵੀ ਸਿਆਸਤ ਭਾਰੂ ਰਹਿੰਦੀ ਹੈ, ਤੇ ਜਿਸ ਤਰ੍ਹਾਂ ਸ਼ਹੀਦੀ ਜੋੜ ਮੇਲਿਆਂ ਤੇ ਲੋਕਾਂ ਦੀ ਸ਼ਰਧਾ ਨੂੰ ਠੇਸ ਪਹੁੰਚਾ ਕੇ ਗੰਦੀ ਰਾਜਨੀਤੀ ਦੀ ਖੇਡ ਖੇਡੀ ਜਾਂਦੀ ਹੈ, ਸਾਡਾ ਅੱਜ ਦਾ ਮੁੱਦਾ ਇਸੇ ਸੰਬੰਧੀ ਕਿ ਇਸ ਗੰਦੀ ਸਿਆਸਤ ਦੀ ਖੇਡ ਤੋਂ ਛੁਟਕਾਰਾ ਕਿਵੇਂ ਪਾਇਆ ਜਾਵੇ। ਸੋ ਸਾਡੇ ਨਾਲ ਸਟੂਡੀਓ 'ਚ ਮੌਜੂਦ ਨੇ ਪਹਿਰੇਦਾਰ ਦੇ ਮੁੱਖ ਸੰਪਾਦਕ ਸਰਦਾਰ ਜਸਪਾਲ ਸਿੰਘ ਹੇਰਾਂ ਜੀ। ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੀਤੇ ਦਿਨੀ ਚਮਕੌਰ ਸਾਹਿਬ ਦੀ ਸ਼ਹੀਦੀ ਜੋੜ ਮੇਲੇ ਤੇ ਬਾਦਲ ਦਲੀਆਂ ਵੱਲੋਂ ਮਾਨ ਦਲ ਦੇ ਇੱਕ ਆਗੂ ਦੀ ਸ਼ਰੇਆਮ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਦੇ ਵਿੱਚ ਕੁੱਟ ਕਟਾਪਾ ਕੀਤਾ ਗਿਆ, ਇੱਥੋਂ ਤੱਕ ਉਸ ਸਿੱਖ ਦੀ ਦਸਤਾਰ ਵੀ ਲਾਹ ਦਿੱਤੀ ਗਈ। ਤੁਸੀਂ ਇਸ ਤੇ ਕੀ ਟਿੱਪਣੀ ਕਰਦੇ ਹੋ?
ਬੀਬਾ ਦੇਖੋ, ਪਹਿਲੀ ਗੱਲ ਤਾਂ ਇਹ ਕਿ ਗੁਰੂ ਗ੍ਰੰਥ ਸਾਹਿਬ ਜੀ ਦੀ ਪਵਿੱਤਰ ਹਜ਼ੂਰੀ ਦੇ ਵਿੱਚ ਕੁੱਟ ਕਟਾਪਾ, ਗਾਲੀ ਗਲੋਚ, ਸਿੱਖ ਵੱਲੋਂ ਸਿੱਖ ਦੀ ਪੱਗ ਲਾਹੁਣੀ, ਸੋ ਸਾਰੇ ਕੌਮ ਦੇ ਲਈ ਸਭ ਤੋਂ ਵੱਡੀ ਸ਼ਰਮ ਵਾਲੀ ਗੱਲ ਤਾਂ ਪਹਿਲਾਂ ਇਹ ਇਹੀ ਬਣਦੀ ਆ।
ਹਾਂਜੀ।
ਦੂਸਰਾ ਜਿਹੜਾ ਵਾਕਿਆ ਹੋਇਆ ਇਹ, ਉਹ ਉਸ ਸ਼ਹੀਦੀ ਸਮਾਗਮ 'ਚ ਹੋਇਆ ਜਿਸ ਸ਼ਹੀਦੀ ਸਮਾਗਮ ਜਿਹੜੇ ਸ਼ਹੀਦੀ ਸਮਾਗਮ ਨੇ ਜਿਹੜੇ ਉਹ ਚਮਕੌਰ ਗੜੀ ਦੇ ਸ਼ਹੀਦਾਂ ਦੀ ਯਾਦ 'ਚ।
ਹਾਂਜੀ।
ਆਪਾਂ ਕੱਲ੍ਹ ਗੱਲ ਕੀਤੀ ਸੀ ਕਿ ਚਮਕੌਰ ਗੜੀ ਦੀ ਜਿਹੜੀ ਜੰਗ ਹੋਈ ਆ, ਜਿਹੜੇ ਚਮਕੌਰ ਗੜੀ ਦੇ ਜੰਗ ਦੇ ਸੁਨੇਹੇ ਨੇ ਉਹ ਇੰਨੇ ਇੰਨੇ ਮਤਲਬ ਦਿਲ ਨੂੰ ਧੂ ਪਾਉਣ ਵਾਲੇ ਨੇ, ਇੰਨੇ ਵਿਲੱਖਣ ਨੇ, ਇੰਨੇ ਅਨੋਖੇ ਨੇ, ਇੰਨੇ ਲਸਾਨੀ ਨੇ, ਅਤੇ ਉਹਨਾਂ ਸੁਨੇਹਿਆਂ ਨੂੰ ਸੁਣ ਕੇ ਕੋਈ ਵੀ ਸੱਚਾ ਸਿੱਖ ਆ ਜਿਹੜਾ ਉਹ ਚਮਕੌਰ ਦੀ ਧਰਤੀ 'ਤੇ ਜਦੋਂ ਉਹਨਾਂ ਸ਼ਹੀਦਾਂ ਦੀ ਯਾਦ 'ਚ ਨਤਮਸਤਕ ਹੋਣ ਜਾਂਦਾ ਅਤੇ ਉਹ ਸਿਵਾਏ ਧੰਨ ਕਲਗੀ ਵਾਲਿਆ ਧੰਨ ਤੇਰੀ ਕੁਰਬਾਨੀ, ਮੈਨੂੰ ਲੱਗਦਾ ਕਿ ਇਸ ਤੋਂ ਇਲਾਵਾ ਕਿਸੇ ਸੱਚੇ ਸਿੱਖ ਦੀ ਜੀਭ 'ਤੇ ਚਮਕੌਰ ਗੜੀ ਦੇ ਸਾਕੇ ਨੂੰ, ਚਮਕੌਰ ਗੜੀ ਦੇ ਸ਼ਹੀਦਾਂ ਨੂੰ ਯਾਦ ਕਰਨ ਦੀ ਯਾਦ 'ਚ ਜਿਹੜਾ ਸਮਾਗਮ ਹੁੰਦਾ, ਜਿਹੜਾ ਵੀ ਸੱਚਾ ਸਿੱਖ ਉਸ ਸਮਾਗਮ 'ਚ ਨਤਮਸਤਕ ਹੋਣ ਪਹੁੰਚਦਾ, ਉਹ ਇਸ ਤੋਂ ਇਲਾਵਾ ਉਸ ਧਰਤੀ 'ਤੇ ਜਾ ਕੇ ਹੋਰ ਕੋਈ ਸ਼ਬਦ ਆਪਣੀ ਜ਼ੁਬਾਨ 'ਚੋਂ ਨਾ ਕੱਢ ਸਕਦਾ, ਨਾ ਉਹਦੀ ਜ਼ੁਬਾਨ ਹੋਰ ਕੋਈ ਸ਼ਬਦ ਉਚਾਰ ਸਕਦੀ ਆ।
ਜੀ। ਹਾਂਜੀ। ਜੀ।
ਮੇਰਾ ਇਸ ਗੱਲ ਦਾ ਭਰੋਸਾ ਹੈ। ਪਰੰਤੂ ਜਿਹੜੀ ਹੁਣ ਤੁਸੀਂ ਗੱਲ ਕੀਤੀ ਆ ਕਿ ਇਹ ਜਿਹੜੀ ਗੰਦੀ ਰਾਜਨੀਤੀ ਆ, ਇਸ ਗੰਦੀ ਰਾਜਨੀਤੀ ਨੇ ਧਰਮ ਆ ਜਿਹੜਾ ਉਹਨੂੰ ਰਾਜਨੀਤੀ ਦਾ ਗੁਲਾਮ ਬਣਾ ਤਾ।
ਹਾਂਜੀ।
ਰਾਜਨੀਤੀ ਆ ਜਿਹੜੀ ਉਹ ਧਰਮ ਦੇ ਮੋਢਿਆਂ 'ਤੇ ਚੜ੍ਹ ਕੇ ਬੈਠ ਗਈ ਆ।
ਜੀ।
ਸੋ ਇਹ ਰਾਜਸੀ ਲੋਕ ਨੇ ਜਿਹੜੇ ਹਰ ਥਾਂ ਆਪਣੀ ਜਿਹੜੀ ਸ਼ਬਦ ਤੁਸੀਂ ਠੀਕ ਵਰਤਿਆ ਕਿ ਗੰਦੀ ਸਿਆਸਤ ਆ ਜਿਹੜੀ ਉਹ ਹਰ ਥਾਂ ਜਾ ਕੇ ਖੇਡਦੇ ਨੇ। ਉਹਨਾਂ ਲਈ ਇਹ ਗੱਲ ਕੋਈ ਮਹੱਤਤਾ ਨਹੀਂ ਰੱਖਦੀ ਕਿ ਇਹ ਸ਼ਹੀਦੀ ਸਮਾਗਮ ਆ, ਇਹ ਸ਼ਹੀਦੀ ਜੋੜ ਮੇਲਾ, ਇਹ ਕਿਹੜਾ ਸਮਾਗਮ ਆ।
ਹਾਂਜੀ।
ਉਹਨਾਂ ਲਈ ਸਿਰਫ ਤੇ ਸਿਰਫ ਆਪਣੀਆਂ ਜਿਹੜੀਆਂ ਸਿਆਸੀ ਗੋਟੀਆਂ ਨੇ ਉਹਨਾਂ ਨੇ ਹਰ ਥਾਂ ਫਿੱਟ ਕਰਨੀਆਂ ਨੇ। ਸੋ ਜਿਵੇਂ ਮੈਂ ਗੱਲ ਕੀਤੀ ਆ ਕਿ ਇਹ ਸ਼ਹੀਦੀ ਜੋੜ ਮੇਲੇ ਹੁੰਦੇ ਨੇ, ਚਾਹੇ ਉਹ ਚਮਕੌਰ ਦੀ ਗੜ੍ਹੀ ਦਾ ਹੋਇਆ, ਚਾਹੇ ਉਹ ਸਾਕਾ ਸਰਹੰਦ ਦਾ ਜਿਹੜਾ ਸਰਹੰਦ ਦੀਆਂ ਦੀਵਾਰਾਂ ਦੇ ਵਿੱਚ ਛੋਟੇ ਸਾਹਿਬਜ਼ਾਦਿਆਂ ਨੂੰ ਚਿਣੇ ਜਾਣ ਦਾ ਸ਼ਹੀਦੀ ਜੋੜ ਮੇਲਾ ਹੋ ਰਿਹਾ, ਚਾਹੇ ਮੁਕਤਸਰ ਦੀ ਮਾਘੀ 'ਤੇ ਜਿਹੜਾ ਟੁੱਟੀ ਗੰਢੀ ਆ ਸਾਡੇ ਬਦਾਵਾ ਜਿੰਨਾ ਸਿੰਘਾਂ ਨੇ ਆਪਣੀ ਸ਼ਹਾਦਤ ਦੇ ਨਾਲ ਪੜਾਇਆ ਉਹ ਹੋ ਰਿਹਾ।
ਹਾਂਜੀ।
ਸੋ ਇਸ ਤੋਂ ਇਲਾਵਾ ਹੋਰ ਵੀ ਜਿਹੜੇ ਵੱਖੋ ਵੱਖਰੇ ਸ਼ਹੀਦੀ ਸਮਾਗਮ ਨੇ ਜਿਹੜੇ ਆਉਂਦੇ ਨੇ, ਉਹਨਾਂ ਸਮਾਗਮਾਂ 'ਤੇ ਵੀ ਇਹ ਜਿਹੜੇ ਸਿਆਸੀ ਲੋਕ ਨੇ ਆਪਣੀ ਸਿਆਸੀ ਖੇਡ, ਗੰਦੀ ਸਿਆਸੀ ਖੇਡ ਖੇਡਣ ਤੋਂ ਬਾਜ ਨਹੀਂ ਆਉਂਦੇ।
ਹਾਂਜੀ।
ਸੋ ਇਹੀ ਕਾਰਨ ਆ ਕਿ ਗੁਰੂ ਮਹਾਰਾਜ ਦਾ ਤੁਸੀਂ ਪ੍ਰਕਾਸ਼ ਕੀਤਾ।
ਜੀ।
ਸੋ ਜਦੋਂ ਗੁਰੂ ਮਹਾਰਾਜ ਦਾ ਤੁਸੀਂ ਪ੍ਰਕਾਸ਼ ਆਪਣੇ ਸਮਾਗਮ ਦੇ ਵਿੱਚ ਕਰ ਲਿਆ ਤਾਂ ਉਹ ਸਮਾਗਮ ਆ ਜਿਹੜਾ ਕਿਸੇ ਧਿਰ ਦਾ ਨਹੀਂ ਰਹਿੰਦਾ, ਕਿਸੇ ਵਿਅਕਤੀ ਵਿਸ਼ੇਸ਼ ਦਾ ਨਹੀਂ ਰਹਿੰਦਾ, ਉਹ ਸਮੁੱਚੀ ਸੰਗਤ ਦਾ ਬਣ ਜਾਂਦਾ ਵਾ।
ਹਾਂਜੀ।
ਉਸ ਸਮਾਗਮ ਦੇ ਵਿੱਚ ਜਿੱਥੇ ਗੁਰੂ ਸਾਹਿਬ ਦਾ ਪ੍ਰਕਾਸ਼ ਆ, ਕੋਈ ਵੀ ਸਿੱਖ ਛੱਡ ਕੇ ਕੋਈ ਵੀ ਕਿਸੇ ਵੀ ਜਾਤ ਨਾਲ, ਕਿਸੇ ਵੀ ਧਰਮ ਨਾਲ ਸੰਬੰਧਿਤ ਵਿਅਕਤੀ ਹੈ ਜਿਹੜਾ ਉਹ ਆ ਕੇ ਗੁਰੂ ਅੱਗੇ ਨਤਮਸਤਕ ਹੋ ਸਕਦਾ।
ਹਾਂਜੀ।
ਸੋ ਇਹ ਜਿਹੜੀ ਕੱਲ੍ਹ ਦੀ ਚਮਕੌਰ ਸਾਹਿਬ ਦੀ ਘਟਨਾ ਵਾਪਰੀ ਆ, ਜਿਹਦਾ ਅਸੀਂ ਅੱਜ ਬੜੇ ਦੁੱਖ ਦੇ ਨਾਲ ਉਹਦੇ ਬਾਰੇ ਚਰਚਾ ਕਰ ਰਹੇ ਹਾਂ ਕਿ ਬਾਦਲ ਦਲ ਦੀ ਸਟੇਜ ਆ, ਬਾਦਲ ਦਲ ਦੀ ਸਟੇਜ ਆ ਜਿਹੜੀ ਗੁਰੂ ਸਾਹਿਬ ਦਾ ਉਹਨਾਂ ਨੇ ਪ੍ਰਕਾਸ਼ ਕੀਤਾ ਹੋਇਆ, ਕਿਉਂਕਿ ਅੱਜ ਕੱਲ੍ਹ ਹੁਣ ਉਹ ਆਪਣੇ ਧੋਣੇ ਆ ਜਿਹੜੇ ਉਹ ਧੋ ਰਹੇ ਨੇ।
ਹਾਂਜੀ।
ਅਤੇ ਉਸ ਸਮਾਗਮ ਦੇ ਵਿੱਚ ਮਾਨ ਦਲ ਦਾ ਜਿਹੜਾ ਜ਼ਿਲ੍ਹਾ ਪ੍ਰਧਾਨ ਹੈ ਰਣਜੀਤ ਸਿੰਘ ਸੰਤੋਖਗੜ੍ਹ, ਉਹ ਉਸ ਸਮਾਗਮ 'ਚ ਆਉਂਦਾ ਅਤੇ ਗੁਰੂ ਸਾਹਿਬ ਅੱਗੇ ਨਤਮਸਤਕ ਹੋ ਕੇ ਅਤੇ ਹਜ਼ੂਰੀ 'ਚ ਬੈਠ ਜਾਂਦਾ।
ਜੀ।
ਸੋ ਉਹਨੂੰ ਇਹ ਆਖਿਆ ਜਾਂਦਾ ਕਿ ਤੂੰ ਇਸ ਸਮਾਗਮ 'ਚੋਂ ਉੱਠ ਕੇ ਚਲਿਆ ਜਾ,
ਜੀ।
ਕਿਉਂਕਿ ਬਾਦਲ ਦਲ ਵਾਲਿਆਂ ਨੂੰ ਆਪਣਾ ਪਾਪ ਮਾਰਦਾ, ਆਪਣੇ ਪਾਪਾਂ ਦਾ ਕੰਮ ਆ ਕਿ ਇਹ ਵਿਅਕਤੀ ਆ ਜਿਹੜਾ ਮਾਨ ਦਲ ਦਾ ਵਾ, ਇਹ ਖਲਲ ਪਾਊਗਾ ਸਾਡੇ ਸਮਾਗਮ ਦੇ ਵਿੱਚ, ਉੱਠ ਕੇ ਨਾਅਰੇ ਲਾਊਗਾ, ਵਿਰੋਧ ਕਰੂਗਾ।
ਹਾਂਜੀ।
ਸੋ ਉਸ ਡਰੋਂ ਉਹਨਾਂ ਨੇ ਉਹਨੂੰ ਕਿਹਾ ਕਿ ਤੂੰ ਇਸ ਸਮਾਗਮ 'ਚੋਂ ਉੱਠ ਕੇ ਚਲਿਆ ਜਾ। ਉਹਨੇ ਕਿਹਾ ਕਿ ਗੁਰੂ ਸਾਹਿਬ ਜਿੱਥੇ ਹਾਜ਼ਰ ਹਜ਼ੂਰ ਨੇ ਉਹ ਸਮਾਗਮ ਆ ਜਿਹੜਾ ਉਹ ਕਿਸੇ ਦਾ ਨਹੀਂ, ਮੈਂ ਕਿਉਂ ਜਾਵਾਂ।
ਜੀ।
ਸੋ ਉਸ ਤੋਂ ਬਾਅਦ ਜਿਸ ਤਰ੍ਹਾਂ ਉਹਨੂੰ ਜਬਰੀ ਉੱਥੋਂ ਉਠਾਉਣ ਦੇ ਲਈ ਉਹਦਾ ਕੁੱਟ ਕਟਾਪਾ ਹੋਇਆ, ਉਹਦੀ ਦਸਤਾਰ ਲਈ, ਇਹ ਸਾਰਾ ਕੁਝ ਮੈਂ ਸਮਝਦਾ ਕਿ ਬੇਹੱਦ ਕੌਮ ਨੂੰ ਸ਼ਰਮਸਾਰ ਕਰਨ ਵਾਲਾ ਅਤੇ ਖਾਸ ਕਰਕੇ ਜਿਹੜਾ ਚਮਕੌਰ ਦੀ ਗੜ੍ਹੀ ਦੇ ਸ਼ਹੀਦਾਂ ਦੀ ਯਾਦ ਵਿੱਚ ਹੋ ਰਹੇ ਸਮਾਗਮ ਦੇ ਵਿੱਚ ਇਸ ਤਰ੍ਹਾਂ ਦੀ ਜਿਹੜੀ ਗੰਦੀ ਰਾਜਨੀਤੀ ਖੇਡੀ ਗਈ ਆ, ਮੈਨੂੰ ਲੱਗਦਾ ਕਿ ਉਹਨੇ ਸਮੁੱਚੀ ਕੌਮ ਦਾ ਸਿਹਰਾ ਜਿਹੜਾ ਇੱਕ ਵਾਰੀ ਸ਼ਰਮ ਨਾਲ ਝੁਕਾਇਆ, ਖਾਸ ਕਰਕੇ ਉਹਨਾਂ ਲੋਕਾਂ ਦਾ ਜਿਹੜੇ ਇਸ ਗੱਲ ਦੇ ਦੋਸ਼ੀ ਨੇ ਅਤੇ ਭਾਗੀਦਾਰ ਨੇ।
ਹਾਂਜੀ। ਜੀ।
ਉਹਨਾਂ ਨੂੰ ਤਾਂ ਮੈਂ ਸਮਝਦਾ ਕਿ ਸਿੱਖ ਕਹਿਣਾ ਵੀ ਇੱਕ ਗੁਨਾਹ ਕਰਨ ਦੇ ਬਰਾਬਰ ਹੈ।
ਬਿਲਕੁਲ। ਚਮਕੌਰ ਦੀ ਗੜ੍ਹੀ ਦੇ ਸ਼ਹੀਦਾਂ ਨੂੰ ਨਤਮਸਤਕ ਹੋਣ ਆਈਆਂ ਸਿੱਖ ਸੰਗਤਾਂ ਦਾ ਕੱਲ੍ਹ ਜੋ ਘਟਨਾ ਵਾਪਰੀ ਹੈ, ਉਸ ਦਾ ਕੀ ਪ੍ਰਭਾਵ ਪਿਆ ਹੋਵੇਗਾ ਤੇ ਇਸ ਘਟਨਾ ਨੇ ਉਹਨਾਂ ਸਿੱਖਾਂ ਨੂੰ ਕਿੰਨਾ ਕੁ ਸ਼ਰਮਸ਼ਾਰ ਕੀਤਾ ਹੋਵੇਗਾ?
ਦੇਖੋ ਵੀ ਮੈਂ ਜਿਸ ਤਰ੍ਹਾਂ ਪਹਿਲੇ ਤੁਹਾਡਾ ਸਵਾਲ ਆ ਜਿਹੜਾ ਉਹਦੇ ਜਵਾਬ 'ਚ ਗੱਲ ਕੀਤੀ ਆ ਕਿ ਹਰ ਸੱਚਾ ਸਿੱਖ ਆ ਜਿਹੜਾ ਜਿਹੜਾ ਚਮਕੌਰ ਦੀ ਜੰਗ ਦੇ ਸ਼ਹੀਦਾਂ ਦੀ ਸ਼ਹਾਦਤ ਨੂੰ ਨਤਮਸਤਕ ਹੋਣ ਜਾਂਦਾ, ਉਹਦੀਆਂ ਅੱਖਾਂ ਅੱਗੇ ਵੱਡੇ ਸਾਹਿਬਜ਼ਾਦੇ ਬਾਬਾ ਅਜੀਤ ਸਿੰਘ ਜੀ ਜੰਗ 'ਚ ਜੂਝਦੇ ਸ਼ਹੀਦ ਹੁੰਦੇ, ਛੋਟੇ ਸਾਹਿਬਜ਼ਾਦੇ ਉਹਨਾਂ ਤੋਂ ਬਾਬਾ ਜੁਝਾਰ ਸਿੰਘ ਜੀ ਬਾਬਾ ਅਜੀਤ ਸਿੰਘ ਨੂੰ ਸ਼ਹੀਦੀ ਪ੍ਰਾਪਤ ਕਰਦਿਆਂ ਵੇਖਦੇ ਹੋਏ ਅਤੇ ਉਹਨਾਂ ਦੇ ਸ਼ਹੀਦ ਹੋਣ ਤੋਂ ਬਾਅਦ ਆਪਣੇ ਪਿਤਾ ਕੋਲ ਜਾ ਕੇ ਜੰਗ 'ਚ ਜਾਣ ਦੀ ਆਗਿਆ ਮੰਗਦੇ ਹੋਏ ਫਿਰ ਸ਼ਹੀਦ ਹੁੰਦੇ ਹੋਏ, ਅਤੇ ਅੱਧੀ ਰਾਤ ਨੂੰ ਦਸ਼ਮੇਸ਼ ਪਿਤਾ ਗੜ੍ਹੀ ਛੱਡ ਕੇ ਜਦੋਂ ਜਾਂਦੇ ਆ ਅਤੇ ਬਾਕੀ ਸਿੱਖਾਂ ਦੇ ਨਾਲ ਆਪਣੇ ਦੋ ਪੁੱਤਰਾਂ ਦੀਆਂ ਜਿਹੜੀਆਂ ਲਾਸ਼ਾਂ ਉਹਨਾਂ ਦੇ ਕੋਲ ਦੀ ਲੰਘ ਕੇ ਜਾ ਰਹੇ ਨੇ।
ਹਾਂਜੀ।
ਸੋ ਇਹ ਸਾਰਾ ਦ੍ਰਿਸ਼ ਆ ਜਿਹੜਾ ਜਿਹੜਾ ਵੀ ਸਿੱਖ ਚਮਕੌਰ ਦੀ ਜੰਗ ਦੇ ਸ਼ਹੀਦਾਂ ਨੂੰ ਪ੍ਰਣਾਮ ਕਰਨ ਜਾਂਦਾ ਇਹਨਾਂ ਸ਼ਹੀਦੀ ਸਮਾਗਮਾਂ ਦੇ ਵਿੱਚ, ਉਹਦੀਆਂ ਅੱਖਾਂ ਇਸ ਤੋਂ ਇਲਾਵਾ ਹੋਰ ਕੁਛ ਨਹੀਂ।
ਹਾਂਜੀ।
ਪਰੰਤੂ ਜਦੋਂ ਉਹਨੂੰ ਇਸ ਤਰ੍ਹਾਂ ਦੇ ਦ੍ਰਿਸ਼ ਦੇਖਣੇ ਪੈਂਦੇ ਨੇ ਕਿ ਸਿੱਖ ਨੇ ਜਿਹੜੇ ਉਹ ਸਿੱਖਾਂ ਦੀ ਪੱਗ ਲਾਹ ਰਹੇ ਨੇ, ਸਿੱਖ ਨੇ ਗੁਰੂ ਸਾਹਿਬ ਦੀ ਹਜ਼ੂਰੀ 'ਚ ਇੱਕ ਦੂਜੇ ਦਾ ਕਟਾਪਾ ਕਰ ਰਹੇ ਨੇ, ਉਹਦੇ ਮਨ ਨੂੰ ਕਿੰਨਾ ਦੁੱਖ, ਕਿੰਨੀ ਮਤਲਬ ਠੇਸ ਪਹੁੰਚਦੀ ਹੋਊਗੀ, ਉਹਦਾ ਵਰਣਨ ਆ ਜਿਹੜਾ ਅਸੀਂ ਇਸ ਘਟਨਾ ਨੂੰ ਸੁਣ ਕੇ ਮਤਲਬ ਸਾਨੂੰ ਕੀ ਮਹਿਸੂਸ ਹੋ ਰਿਹਾ, ਅਤੇ ਜਿਨ੍ਹਾਂ ਨੇ ਉੱਥੇ ਇਸ ਘਟਨਾ ਨੂੰ ਆਪਣੇ ਅੱਖੀਂ ਦੇਖਿਆ ਹੋਊਗਾ ਉਹਨਾਂ ਦੇ ਮਨ 'ਤੇ ਕੀ ਮਤਲਬ ਇਸ ਗੱਲ ਦੀ ਠੇਸ ਆ ਜਿਹੜੀ ਪਹੁੰਚੀ ਹੋਊਗੀ।
ਹਾਂਜੀ।
ਸੋ ਇਹ ਜਿਹੜੀਆਂ ਇਸ ਤਰ੍ਹਾਂ ਦੀਆਂ ਘਟਨਾਵਾਂ ਨੇ ਇਹ ਸਿੱਖਾਂ ਦੇ ਮਨਾਂ ਦੇ ਵਿੱਚ ਇੱਕ ਰੋਸ ਆ ਜਿਹੜਾ, ਇੱਕ ਚੀਸ ਆ ਜਿਹੜੀ ਉਹ ਜ਼ਰੂਰ ਪੈਦਾ ਕਰਦੀਆਂ ਨੇ, ਪਰੰਤੂ ਨਾਲ ਦੇ ਨਾਲ ਕੌਮ ਦੇ ਲਈ ਇੱਕ ਸੁਨੇਹਾ ਵੀ ਦੇ ਕੇ ਜਾਂਦੀਆਂ ਇਸ ਤਰ੍ਹਾਂ ਦੀਆਂ ਘਟਨਾਵਾਂ ਕਿ ਆਖਰ ਅਸੀਂ ਕਦੋਂ ਤੱਕ ਇਹ ਜਿਹੜੇ ਸਿਆਸੀ ਲੋਕ ਨੇ ਇਹਨਾਂ ਦੇ ਮੋਹਰੇ ਬਣੇ ਰਵਾਂਗੇ, ਇਹ ਜਿਵੇਂ ਚਾਹਣ ਉਸੇ ਤਰ੍ਹਾਂ ਸਾਨੂੰ ਵਰਤ ਸਕਦੇ ਨੇ।
ਜੀ। ਹਾਂਜੀ। ਬਿਲਕੁਲ।
ਸੋ ਇਹ ਇਹ ਸੁਨੇਹਾ ਵੀ ਜਿਹੜੀ ਆ ਇਹ ਘਟਨਾ ਜਿਹੜੀ ਮੰਦਭਾਗੀ ਘਟਨਾ, ਸ਼ਰਮਨਾਕ ਘਟਨਾ ਵਾ, ਇਹਦੇ ਚੋਂ ਕੌਮ ਨੂੰ ਇਹ ਸੁਨੇਹਾ ਵੀ ਜਾਂਦਾ ਕਿ ਆਖਰ ਅਸੀਂ ਕਦੋਂ ਤੱਕ ਇਹਨਾਂ ਸਿਆਸੀ ਲੋਕਾਂ ਦੇ, ਸਿਆਸੀ ਆਗੂਆਂ ਦੇ ਮੋਹਰੇ ਬਣੇ ਰਵਾਂਗੇ, ਕਦੋਂ ਕੌਮ ਜਾਗੂਗੀ, ਕਦੋਂ ਕੌਮ ਆਪਣੇ ਤੌਰ 'ਤੇ ਫੈਸਲਾ ਲੈਣਾ ਸ਼ੁਰੂ ਕਰੂਗੀ ਕਿ ਅਸੀਂ ਅਜਿਹੇ ਸ਼ਹੀਦੀ ਜੋੜ ਮੇਲਿਆਂ 'ਤੇ, ਸ਼ਹੀਦੀ ਸਮਾਗਮਾਂ 'ਤੇ ਸਿਆਸੀ ਕਾਨਫਰੰਸ ਆ ਜਿਹੜੀ ਉਹ ਕਦੇ ਵੀ ਨਹੀਂ, ਕਦਾਚਿਤ ਨਹੀਂ ਹੋਣ ਦੇਣੀ।
ਜੀ। ਜੀ।
ਇਹ ਫੈਸਲਾ ਜਿਹੜਾ ਲੈਣ ਦੀ ਘੜੀ ਆ ਮੈਨੂੰ ਲੱਗਦਾ ਹੁਣ ਆ ਗਈ ਆ।
ਤੁਸੀਂ ਇਸ ਗੱਲ ਨੂੰ ਮਹਿਸੂਸ ਕਰਦੇ ਹੋ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਤੇ ਹਰ ਸੱਚਾ ਸਿੱਖ ਸਿਆਸਤ ਦੀ ਗੰਦੀ ਰਾਜਨੀਤੀ ਨੂੰ ਛੱਡਦਿਆਂ ਹੋਇਆਂ ਸ਼ਹੀਦੀ ਜੋੜ ਮੇਲਿਆਂ ਤੇ ਜਿਹੜੀਆਂ ਕਾਨਫਰੰਸਾਂ ਹੁੰਦੀਆਂ ਹਨ ਉਸ ਤੋਂ ਛੁਟਕਾਰਾ ਪਾਉਣਾ ਚਾਹੁੰਦਾ ਹੈ, ਪਰੰਤੂ ਉਹ ਸਮਾਂ ਕਿਉਂ ਨਹੀਂ ਆ ਰਿਹਾ?
ਦੇਖੋ ਵੀ ਜਿਹੜੀ ਗੱਲ ਤੁਸੀਂ ਕੀਤੀ ਆ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਵੱਲੋਂ ਲੰਬੇ ਸਮੇਂ ਤੋਂ ਉਹਨਾਂ ਵੱਲੋਂ ਇਸ ਤਰ੍ਹਾਂ ਦੀਆਂ ਅਪੀਲਾਂ ਨੇ ਜਿਹੜੀਆਂ ਉਹ ਕੀਤੀਆਂ ਜਾ ਰਹੀਆਂ ਨੇ। ਹਾਲਾਂਕਿ ਅਪੀਲਾਂ ਨਹੀਂ, ਜਥੇਦਾਰ ਦਾ ਅਸੀਂ ਸਮਝਦੇ ਹਾਂ ਕਿ ਉਹਨਾਂ ਨੂੰ ਆਪਣਾ ਹੁਕਮ ਜਾਂ ਆਦੇਸ਼ ਆ ਜਿਹੜਾ ਉਹ ਇਸ ਸੰਬੰਧੀ ਜਾਰੀ ਕਰਨਾ ਚਾਹੀਦਾ ਸੀ, ਪਰੰਤੂ ਕਿਉਂਕਿ ਸਮੱਸਿਆ ਕਿੱਥੇ ਆ ਕੇ ਖੜ੍ਹੀ ਹੋ ਗਈ ਸਾਡੀ ਕਿ ਜਥੇਦਾਰ ਅਕਾਲ ਤਖਤ ਨੂੰ ਜਿਹੜੇ ਇਸ ਵੇਲੇ ਜਿਹੜੀ ਮੈਂ ਗੱਲ ਕੀਤੀ ਆ ਕਿ ਰਾਜਨੀਤੀ ਆ ਜਿਹੜੀ ਉਹ ਹਾਵੀ ਹੋਈ ਹੋਈ ਆ, ਭਾਰੀ ਹੋਈ ਹੋਈ ਆ, ਉਹ ਲੋਕ ਨੇ ਜਿਹੜੇ ਉਹ ਹੁਣ ਤੱਕ ਜਥੇਦਾਰ ਅਕਾਲ ਤਖਤ ਨੂੰ ਜਾਂ ਦੂਜੇ ਤਖਤਾਂ ਦੇ ਜਥੇਦਾਰਾਂ ਨੂੰ ਆਪਣਾ ਗੁਲਾਮ ਸਮਝਦੇ ਨੇ, ਆਪਣੇ ਮੁਲਾਜ਼ਮ ਸਮਝਦੇ ਨੇ।
ਹਾਂਜੀ ਹਾਂਜੀ
ਇਸ ਕਰਕੇ ਜਿਹੜਾ ਫਰਮਾਨ ਜਥੇਦਾਰ ਅਕਾਲ ਤਖਤ ਨੇ ਹੁਣ ਤੱਕ ਦਿੱਤਾ ਵਾ ਅਜਿਹੇ ਮਸਲਿਆਂ ਦੇ ਵਿੱਚ, ਉਹਦੀ ਉਹਨਾਂ ਨੇ ਕਦੇ ਪਰਵਾਹ ਨਹੀਂ ਕੀਤੀ।
ਜੀ।
ਸੋ ਅਕਾਲੀ ਦਲ ਦੀ ਸਟੇਜ ਆ ਜਿਹੜੀ, ਬਾਦਲ ਦਲ ਦੀ, ਅਕਾਲੀ ਦਲ ਦੀ ਨੇ, ਬਾਦਲ ਦਲ ਦੀ ਸਟੇਜ ਆ ਜਿਹੜੀ ਉਹ ਹਰ ਸ਼ਹੀਦੀ ਜੋੜ ਮੇਲੇ 'ਤੇ ਲੱਗਦੀ ਆ ਅਤੇ ਹਰ ਕਾਨਫਰੰਸ ਦੇ ਵਿੱਚ ਉਹ ਸਿਰਫ ਅਤੇ ਸਿਰਫ ਸਿਆਸੀ ਦੂਸ਼ਣਬਾਜ਼ੀ ਆ ਜਿਹੜੀ ਉਹ ਕੀਤੀ ਜਾਂਦੀ ਆ। ਉਹਨਾਂ ਨੇ ਕਦੇ ਪਰਵਾਹ ਨਹੀਂ ਕੀਤੀ ਕਿ ਅਕਾਲ ਤਖਤ ਦੇ ਜਥੇਦਾਰ ਨੇ ਇਸ ਗੱਲ ਦੀ ਮਨਾਹੀ ਕੀਤੀ ਆ। ਦੂਸਰੀ ਗੱਲ ਜਿਹੜੀ ਤੁਸੀਂ ਕੀਤੀ ਆ, ਇਹ ਇਹ ਗੱਲ ਮੈਂ ਸਮਝਦਾ ਕਿ ਇਹ ਸਮਾਂ ਆ ਗਿਆ। ਪਹਿਲਾ ਸਵਾਲ ਵੀ ਜਿਹੜਾ ਮੈਂ ਉਹਦੇ 'ਚ ਜਵਾਬ 'ਚ ਵੀ ਇਹ ਗੱਲ ਕਹੀ ਆ ਕਿ ਹੁਣ ਸਮਾਂ ਆ ਗਿਆ ਕਿ ਕੌਮ ਆ ਜਿਹੜੀ ਉਹਨੂੰ ਆਪਣੇ ਤੌਰ 'ਤੇ ਫੈਸਲੇ ਆ ਜਿਹੜੇ ਉਹ ਲੈਣੇ ਪੈਣਗੇ ਅਤੇ ਉਹਨਾਂ ਫੈਸਲਿਆਂ ਨੂੰ ਆਪਣੇ ਤੌਰ 'ਤੇ ਲਾਗੂ ਵੀ ਕਰਵਾਉਣਾ ਪਊਗਾ।
ਹਾਂਜੀ ਜੀ।
ਕੌਮ ਆ ਜਿਹੜੀ ਇਸ ਗੱਲ ਦਾ ਫੈਸਲਾ ਲਵੇ ਕਿ ਅਸੀਂ ਕਿਸੇ ਸਿਆਸੀ ਕਾਨਫਰੰਸ ਦੇ ਵਿੱਚ ਨਹੀਂ ਜਾਣਾ, ਅਸੀਂ ਜਾਵਾਂਗੇ ਸਿੱਧਾ ਗੁਰੂ ਘਰ, ਸ਼ਹੀਦਾਂ ਨੂੰ ਨਤਮਸਤਕ ਹੋਵਾਂਗੇ, ਗੁਰੂ ਅੱਗੇ ਨਤਮਸਤਕ ਹੋਵਾਂਗੇ।
ਜੀ।
ਆਪਣਾ ਜੋ ਸਾਡਾ ਗੁਰੂ ਦੇ ਨਾਲ ਜੋ ਸਾਡਾ ਰਾਬਤਾ, ਸਿੱਧਾ ਰਾਬਤਾ ਜਿਹੜਾ ਸੰਗਤ ਦਾ, ਉਹ ਅਸੀਂ ਆਪਣਾ ਗੁਰੂ ਦੇ ਨਾਲ ਰਾਬਤਾ ਕਰਕੇ, ਗੁਰੂ ਦੇ ਅੱਗੇ ਆਪਣੀ ਸ਼ਰਧਾ ਦੇ ਫੁੱਲ ਭੇਟ ਕਰਕੇ, ਗੁਰੂ ਦੇ ਨਾਲ ਆਪਣਾ ਆਪ ਜੋੜ ਕੇ ਸਿਰਫ ਅਤੇ ਸਿਰਫ ਸਾਡਾ ਅਕੀਦਤ ਅਕੀਦਤ ਦੇ ਫੁੱਲ ਆ ਜਿਹੜੇ ਉਹ ਭੇਟ ਕਰਨ ਦਾ ਸਾਡਾ ਮਨਸਾ ਜਿਹੜਾ ਉਹ ਇਹਨਾਂ ਸਮਾਗਮਾਂ 'ਚ ਹੋਣਾ ਚਾਹੀਦਾ।
ਹਾਂਜੀ
ਜਦੋਂ ਸੰਗਤਾਂ ਸਮੁੱਚੇ ਰੂਪ ਦੇ ਵਿੱਚ ਇਹਨਾਂ ਦੀਆਂ ਸਿਆਸੀ ਸਟੇਜਾਂ ਦਾ ਬਾਈਕਾਟ ਕਰ ਦੇਣਗੀਆਂ ਅਤੇ ਉਸ ਤੋਂ ਬਾਅਦ ਇਹਨਾਂ ਦੀ ਜ਼ਰੂਰਤ ਹੀ ਨਹੀਂ ਪਊਗੀ ਕਿ ਉੱਥੇ ਸਟੇਜ ਲਾ ਲੈਣ।
ਹਾਂਜੀ ਜੀ।
ਸੋ ਇਹ ਫੈਸਲਾ ਹੁਣ ਮੈਨੂੰ ਲੱਗਦਾ ਕਿ ਖੁਦ ਕੌਮ ਨੂੰ ਕਰਨਾ ਪਊਗਾ ਅਤੇ ਜਦੋਂ ਤੱਕ ਕੌਮ ਖੁਦ ਫੈਸਲਾ ਨਹੀਂ ਕਰਦੀ ਅਤੇ ਕੌਮ ਉਸ ਫੈਸਲੇ 'ਤੇ ਫੁੱਲ ਚੜ੍ਹਾ ਕੇ ਨਹੀਂ ਦਿਖਾਉਂਦੀ।
ਹਾਂਜੀ।
ਜਿਸ ਤਰ੍ਹਾਂ ਪਿੱਛੇ ਗੁਰੂ ਸਾਹਿਬ ਦਾ ਜਿਹੜਾ ਸੰਘਰਸ਼ ਚੱਲਿਆ, ਗੁਰੂ ਸਾਹਿਬ ਦੀ ਬੇਅਦਬੀ ਹੋਣ ਤੋਂ ਬਾਅਦ ਉਹਦੇ ਵਿੱਚ ਕੌਮ ਨੇ ਇੱਕ ਬੜੀ ਦ੍ਰਿੜਤਾ ਦੇ ਨਾਲ ਫੈਸਲਾ ਲੈ ਲਿਆ ਸੀ ਅਤੇ ਉਸ ਫੈਸਲੇ ਅੱਗੇ ਸਰਕਾਰਾਂ ਨੇ ਜਿਹੜੀਆਂ ਉਹਨਾਂ ਨੂੰ ਝੁਕਣਾ ਪਿਆ, ਸਮੇਂ ਦੇ ਹਾਕਮਾਂ ਨੂੰ ਝੁਕਣਾ ਪਿਆ। ਇਸੇ ਤਰ੍ਹਾਂ ਦਾ ਫੈਸਲਾ ਜਿਹੜਾ ਕੌਮ ਨੂੰ ਇਹ ਜਿਹੜੇ ਸ਼ਹੀਦੀ ਜੋੜ ਮੇਲੇ ਹੁੰਦੇ ਆ, ਉਹਨਾਂ ਸ਼ਹੀਦੀ ਜੋੜ ਮੇਲਿਆਂ 'ਤੇ ਹਰ ਸਿਆਸੀ ਕਾਨਫਰੰਸ ਦਾ, ਕਿਸੇ ਇੱਕ ਧਿਰ ਦਾ ਨਹੀਂ, ਹਰ ਸਿਆਸੀ ਕਾਨਫਰੰਸ ਦਾ ਉਹਨਾਂ ਨੂੰ ਬਾਈਕਾਟ ਕਰਨਾ ਚਾਹੀਦਾ ਅਤੇ ਸਿਰਫ ਅਤੇ ਸਿਰਫ ਇਹਨਾਂ ਸਮਾਗਮਾਂ ਨੂੰ, ਸ਼ਹੀਦੀ ਸਮਾਗਮਾਂ ਨੂੰ, ਮੈਂ ਹੋਰ ਬਾਕੀ ਸਮਾਗਮਾਂ ਦੀ ਗੱਲ ਕਰਦਾ, ਸਿਰਫ ਜਿਹੜੇ ਸਾਡੇ ਸ਼ਹੀਦੀ ਜੋੜ ਮੇਲੇ ਨੇ ਉਹਨਾਂ ਨੂੰ ਸਿਰਫ ਅਤੇ ਸਿਰਫ ਧਰਮ ਦੇ ਰੰਗ ਵਿੱਚ ਹੀ ਰੰਗਿਆ ਰਹਿਣ ਦੇਣਾ ਚਾਹੀਦਾ, ਸ਼ਹਾਦਤ ਦੇ ਰੰਗ ਵਿੱਚ ਹੀ ਰੰਗਿਆ ਰਹਿਣ ਦੇਣਾ ਚਾਹੀਦਾ।
ਹਾਂਜੀ। ਹਾਂਜੀ।
ਉਹਦੇ 'ਤੇ ਸਿਆਸਤ ਦਾ ਗੰਦ, ਸਿਆਸਤ ਦੀ ਦੂਸ਼ਣਬਾਜ਼ੀ ਆ ਜਿਹੜੀ, ਇਹਦਾ ਮੁਲੰਮਾ ਨਹੀਂ ਚੜ੍ਹਨ ਦੇਣਾ ਚਾਹੀਦਾ। ਸੋ ਇਹ ਫੈਸਲਾ ਲੈਣ ਦਾ ਸਮਾਂ ਜਿਹੜਾ ਹੁਣ ਮੈਂ ਜਿਵੇਂ ਪਹਿਲਾਂ ਵੀ ਕਿਹਾ, ਉਹ ਇਹ ਫੈਸਲਾ ਲੈਣ ਦਾ ਸਮਾਂ ਹੁਣ ਆ ਚੁੱਕਾ।
ਹੁਣ ਜਦੋਂ ਜਥੇਦਾਰਾਂ ਵਾਲੇ ਹਾਲੇ ਤੱਕ ਇਸ ਫੈਸਲੇ ਸੰਬੰਧੀ ਫੈਸਲਾ ਲੈਣ ਦੀ ਦੁਬਿਧਾ ਬਣੀ ਹੋਈ ਹੈ, ਫਿਰ ਇਸ ਦੁਖਦਾਈ, ਗੰਭੀਰ ਤੇ ਚਿੰਤਾਜਨਕ ਸਮੱਸਿਆ ਦਾ ਹੱਲ ਕਿਵੇਂ ਹੋ ਸਕੇਗਾ?
ਬੀਬਾ, ਜਿਹੜੀ ਮੈਂ ਗੱਲ ਪਹਿਲਾਂ ਕੀਤੀ ਆ ਕਿ ਦੇਖੋ, ਜਥੇਦਾਰ ਜਿਹੜੇ ਸ਼੍ਰੋਮਣੀ ਕਮੇਟੀ ਥਾਪਦੀ ਆ, ਉਹ ਸ਼੍ਰੋਮਣੀ ਕਮੇਟੀ ਦੇ ਤਨਖਾਹਦਾਰ ਮੁਲਾਜ਼ਮ।
ਹਾਂਜੀ।
ਇਸੇ ਕਾਰਨ ਜਿਹੜੀ ਆ ਹੁਣ ਤੱਕ ਸਾਡੇ ਕੌਮ ਦੇ ਵਿੱਚ ਦੁਬਿਧਾ ਪੈਦਾ ਹੋ ਗਈ ਆ, ਕੌਮ ਦੇ ਵਿੱਚ ਵੰਡੀਆਂ ਵਧੀਆਂ ਨੇ, ਸਿੱਖ ਸਿਧਾਂਤਾਂ ਨੂੰ ਖੋਰਾ ਲੱਗਿਆ ਵਾ, ਸਿੱਖ ਪਰੰਪਰਾਵਾਂ ਦਾ ਘਾਣ ਹੋਇਆ, ਸਿੱਖ ਰਵਾਇਤਾਂ ਨੇ ਜਿਹੜੀਆਂ ਉਹ ਲੀਰੋ ਲੀਰ ਹੋਈਆਂ ਨੇ। ਉਹਦੇ ਪਿੱਛੇ ਕਾਰਨ ਇਹ ਆ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੀ ਆਜ਼ਾਦ ਪ੍ਰਭੂ ਸੱਤਾ ਜਿਹੜੀ ਉਹ ਅਸੀਂ ਸਥਾਪਿਤ ਨਹੀਂ ਕਰ ਸਕੇ ਹੁਣ ਤੱਕ।
ਹਾਂਜੀ।
ਜਦੋਂ ਸ਼੍ਰੀ ਅਕਾਲ ਤਖਤ ਸਾਹਿਬ ਦੀ ਆਜ਼ਾਦ ਪ੍ਰਭੂ ਸੱਤਾ ਸਥਾਪਿਤ ਹੋ ਗਈ, ਕੌਮ ਵੱਲੋਂ ਪ੍ਰਵਾਨਿਤ ਜਥੇਦਾਰ ਆ ਜਿਹੜਾ ਉਹ ਅਕਾਲ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਸੇਵਾ ਨਿਭਾਊਗਾ। ਉਸ ਤੋਂ ਬਾਅਦ ਜਿਹੜੇ ਉਹ ਉੱਥੇ ਫੈਸਲੇ ਹੋਣਗੇ ਉਹ ਸਮੁੱਚੀ ਕੌਮ 'ਤੇ ਲਾਗੂ ਹੋਣਗੇ।
ਹਾਂਜੀ।
ਸੋ ਦੂਸਰੇ ਪਾਸੇ ਸਰਬੱਤ ਖਾਲਸਾ ਰਾਹੀਂ ਜਿਹੜੀ ਕੌਮ ਨੇ ਜਥੇਦਾਰ ਚੁਣੇ ਨੇ, ਉਹਨਾਂ ਬਾਰੇ ਜੇ ਜੋ ਜਿਸ ਤਰ੍ਹਾਂ ਦਾ ਸਰਕਾਰ ਨੇ ਮਤਲਬ ਬਿਹੇਵ ਕੀਤਾ ਵਾ ਕਿ ਉਹਨਾਂ ਨੂੰ ਚੁੱਕ ਕੇ ਜੇਲ੍ਹਾਂ 'ਚ ਬੰਦ ਕਰਤਾ ਅਤੇ ਕੌਮ ਨੇ ਉਹਨਾਂ ਦੀ ਸਾਰ ਲੈਣ ਦੀ ਲੋੜ ਹੀ ਨਹੀਂ ਸਮਝੀ।
ਹਾਂਜੀ।
ਕੌਮ ਵੱਲੋਂ ਥਾਪੇ ਅਕਸਰ ਨੂੰ ਸਰਬੱਤ ਖਾਲਸਾ ਹੈ ਜਿਹੜਾ, ਉਹਦੇ 'ਤੇ ਘੱਟੋ ਘੱਟ ਜੇ ਮਤਲਬ ਅਸੀਂ ਘੱਟ ਤੋਂ ਘੱਟ ਵੀ ਗੱਲ ਕਰੀਏ ਤੇ ਢਾਈ ਲੱਖ ਸੰਗਤਾਂ ਦਾ ਇਕੱਠ ਹੈ ਜਿਹੜਾ ਉਹ ਹੋਇਆ।
ਜੀ।
ਢਾਈ ਲੱਖ ਸੰਗਤਾਂ ਨੇ ਸਰਬ ਸੰਮਤੀ ਦੇ ਨਾਲ ਇੱਕ ਫੈਸਲਾ ਲਿਆ ਕਿ ਅਸੀਂ ਆਹ ਜਥੇਦਾਰ ਜਿਹੜੇ ਆ ਸ਼੍ਰੋਮਣੀ ਕਮੇਟੀ ਦੇ, ਇਹਨਾਂ ਨੂੰ ਖਾਰਜ ਕਰਦੇ ਹਾਂ ਅਤੇ ਉਹਨਾਂ ਦੀ ਜਗ੍ਹਾ ਆਹ ਜਥੇਦਾਰ ਆ ਜਿਹੜੇ ਕੌਮ ਵੱਲੋਂ ਨਿਯੁਕਤ ਕੀਤੇ ਜਾਂਦੇ ਨੇ।
ਹਾਂਜੀ।
ਅਤੇ ਅਗਲੇ ਦਿਨ ਉਹਨਾਂ ਨੂੰ ਸਮੇਂ ਦੀ ਸਰਕਾਰ ਆ ਜਿਹੜੀ ਬਾਦਲ ਸਰਕਾਰ ਆ, ਚੱਕ ਕੇ ਜੇਲ੍ਹਾਂ 'ਚ ਤੁੰਨ ਦਿੰਦੀ ਆ ਅਤੇ ਉਸ ਤੋਂ ਬਾਅਦ ਕੌਮ ਭੁੱਲ ਜਾਂਦੀ ਆ ਕਿ ਇਹ ਕੌਮ ਦਾ ਫੈਸਲਾ ਸੀ।
ਬਿਲਕੁਲ।
ਜੇ ਜਥੇਦਾਰ ਅੱਜ ਸਰਕਾਰ ਨੇ ਚੱਕ ਕੇ ਜੇਲ੍ਹਾਂ 'ਚ ਤੁੰਨ ਦਿੱਤੇ ਨੇ ਅਤੇ ਸਰਕਾਰ ਨੇ ਜਿਹੜਾ ਕੌਮ ਦਾ ਫੈਸਲਾ ਸੀ ਉਹ ਉਹ ਉਹਨੂੰ ਨਕਾਰਿਆ, ਕੌਮ ਦੇ ਮੂੰਹ 'ਤੇ ਥੱਪੜ ਮਾਰਿਆ ਕਿ ਤੁਸੀਂ ਇਹਨਾਂ ਨੂੰ ਜਥੇਦਾਰ ਬਣਾਇਆ ਸੀ, ਅਸੀਂ ਜੇਲ੍ਹਾਂ 'ਚ ਬੰਦ ਕਰਤਾ, ਅਤੇ ਉਸ ਤੋਂ ਬਾਅਦ ਕੌਮ ਸੌਂ ਗਈ ਆ।
ਹਾਂਜੀ। ਜੀ।
ਸੋ ਇਹ ਜਿਹੜੀ ਗੱਲ, ਜਿਹੜਾ ਤੁਹਾਡਾ ਸਵਾਲ ਆ ਜਿਹੜਾ ਮੁੱਖ ਰੂਪ ਦੇ ਵਿੱਚ, ਉਹ ਇਹ ਆ ਕਿ ਜਦੋਂ ਤੱਕ ਸ਼੍ਰੀ ਅਕਾਲ ਤਖਤ ਸਾਹਿਬ ਦੀ ਆਜ਼ਾਦ ਪ੍ਰਭੂ ਸੱਤਾ ਸਥਾਪਿਤ ਨਹੀਂ ਹੁੰਦੀ, ਸ਼੍ਰੋਮਣੀ ਕਮੇਟੀ 'ਤੇ ਕੌਮ ਦਾ ਕਬਜ਼ਾ ਨਹੀਂ ਹੁੰਦਾ, ਕੌਮ ਦਾ, ਕਿਸੇ ਧਿਰ ਦਾ ਨਹੀਂ, ਕੌਮ ਦਾ, ਸੱਚੇ ਸਿੱਖਾਂ ਦਾ ਕਬਜ਼ਾ ਨਹੀਂ ਹੁੰਦਾ, ਅਤੇ ਉਸ ਤੋਂ ਬਾਅਦ ਸ਼੍ਰੀ ਅਕਾਲ ਤਖਤ ਸਾਹਿਬ ਦੀ ਆਜ਼ਾਦ ਪ੍ਰਭੂ ਸੱਤਾ ਸਥਾਪਿਤ ਨਹੀਂ ਹੁੰਦੀ, ਉਦੋਂ ਤੱਕ ਜਿਹੜੇ ਇਸ ਤਰ੍ਹਾਂ ਦੇ ਫੈਸਲੇ ਨੇ ਜਿਨ੍ਹਾਂ ਬਾਰੇ ਮਤਲਬ ਚਾਹੇ ਦੁਬਿਧਾ ਵਾ ਅਤੇ ਚਾਹੇ ਉਹ ਰਾਜਸੀ ਧਿਰਾਂ ਨੇ ਉਹਨਾਂ ਨੂੰ ਗੁੰਮਰਾਹ ਕੀਤਾ ਹੋਇਆ ਅਤੇ ਜਾਂ ਜਿਹੜੀਆਂ ਸਾਡੀਆਂ ਰਵਾਇਤਾਂ ਨੇ, ਪਰੰਪਰਾਵਾਂ ਨੇ, ਸਿੱਖੀ ਸਿਧਾਂਤ ਨੇ ਜਿਹੜਾ ਉਹਨਾਂ ਦੇ ਵਿੱਚ ਰੌਲ ਘਚੋਲਾ ਪਾਇਆ ਹੋਇਆ।
ਹਾਂਜੀ। ਹਾਂਜੀ। ਜੀ।
ਸੋ ਇਸ ਤਰ੍ਹਾਂ ਦੇ ਸਾਰੇ ਜਿਹੜੇ ਫੈਸਲੇ ਨੇ ਇਹ ਉਦੋਂ ਹੀ ਜਾ ਕੇ ਅਸੀਂ ਇਹਨਾਂ ਨੂੰ ਸਹੀ ਕਰ ਸਕਾਂਗੇ ਜਦੋਂ ਕੌਮ ਸ਼੍ਰੀ ਅਕਾਲ ਤਖਤ ਸਾਹਿਬ ਦੀ ਆਜ਼ਾਦ ਪ੍ਰਭੂ ਸੱਤਾ ਜਿਹੜੀ ਉਹਨੂੰ ਸਥਾਪਿਤ ਕਰ ਲਊਗੀ, ਕੌਮ ਵੱਲੋਂ ਥਾਪਿਆ ਜਥੇਦਾਰ ਆ ਜਿਹੜਾ ਉਹ ਕੌਮ ਦੀ ਅਗਵਾਈ ਕਰੂਗਾ।
ਜੀ। ਜੀ।
ਉਸ ਤੋਂ ਬਾਅਦ ਇਹ ਸਾਰੇ ਫੈਸਲੇ ਨੇ ਜਿਹੜੇ ਇਹ ਆਪਣੇ ਆਪ ਸਹੀ ਰੂਪ ਦੇ ਵਿੱਚ ਇਹ ਫੈਸਲੇ ਆ ਜਿਹੜੇ ਕੀਤੇ ਜਾਣੇ ਸ਼ੁਰੂ ਹੋ ਜਾਣਗੇ।
ਜੀ। ਸਿੱਖ ਸੰਗਤਾਂ ਨੂੰ ਤੁਸੀਂ ਇਸ ਗੰਭੀਰ ਮੁੱਦੇ ਤੇ ਕੀ ਸਲਾਹ ਦੇਣੀ ਚਾਹੋਗੇ?
ਦੇਖੋ, ਜਿਹੜੀ ਸਲਾਹ ਵਾਲੀ ਗੱਲ ਇਹ ਹੈ ਕਿ ਆਪਾਂ ਜਿਸ ਤਰ੍ਹਾਂ ਇਸ ਵੇਲੇ ਦੋ ਸਾਡੇ ਕੋਲ ਨੇ। ਪਹਿਲੀ ਗੱਲ ਜਿਵੇਂ ਮੈਂ ਗੱਲ ਕੀਤੀ ਹੈ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੀ ਆਜ਼ਾਦ ਪ੍ਰਭੂ ਸੱਤਾ, ਦੂਸਰਾ ਕੌਮ ਵੱਲੋਂ ਆਪਣੇ ਆਪ ਫੈਸਲੇ ਲੈਣੇ।
ਹਾਂਜੀ।
ਸਾਨੂੰ ਜਿਹੜੀ ਗੱਲ ਦਿਖਾਈ ਦੇ ਰਹੀ ਹੈ ਕਿ ਇਹ ਬਿਲਕੁਲ ਗਲਤ ਹੈ, ਅਸੀਂ ਫੇਰ ਵੀ ਉਸ ਦੇ ਬਾਵਜੂਦ ਅੱਖਾਂ ਮੀਚ ਲੈਂਦੇ ਹਾਂ।
ਹਾਂਜੀ। ਜੀ।
ਸੋ ਕੌਮ ਨੂੰ ਮਤਲਬ ਇਹ ਜਿਹੜੀ ਗੁਰੂ ਸਾਹਿਬ ਨੇ ਕੌਮ ਨੂੰ ਇੱਕ ਐਡੀ ਵੱਡੀ ਸੇਧ ਦਿੱਤੀ, ਐਡੀ ਵੱਡੀ ਰੋਸ਼ਨੀ ਦਿੱਤੀ, ਸਾਡੇ ਕੋਲ ਸਾਡੇ ਪਿਓ ਦਾਦੇ ਦਾ ਐਡਾ ਅਨਮੋਲ ਖਜ਼ਾਨਾ ਜਿਹਨੂੰ ਅਸੀਂ ਖੋਲ੍ਹ ਕੇ ਦੇਖਣ ਦੀ ਕੋਸ਼ਿਸ਼ ਹੀ ਨਹੀਂ ਕਰਦੇ। ਗੁਰੂ ਸਾਹਿਬ ਨੇ ਖਾਲਸਾ ਪੰਥ ਨੂੰ ਇੱਕ ਉਹਦੀ ਪ੍ਰੀਖਿਆ ਵੀ ਲਈ, ਪਹਿਲਾਂ ਸੇਧ ਦਿੱਤੀ, ਫਿਰ ਉਹਦੀ ਪ੍ਰੀਖਿਆ ਵੀ ਲਈ ਕਿ ਜਦੋਂ ਕੌਮ ਨੂੰ ਇਹ ਲੱਗਦਾ ਕਿ ਗਲਤ ਹੋ ਰਿਹਾ ਅਤੇ ਉਸ ਵੇਲੇ ਪੰਜ ਪਿਆਰੇ ਆ ਜਿਹੜੇ ਉਹ ਕੌਮ ਦੀ ਅਗਵਾਈ ਕਰਨ ਅਤੇ ਉਸ ਗਲਤ ਫੈਸਲੇ ਨੂੰ, ਚਾਹੇ ਉਹ ਕਿਸੇ ਵੱਲੋਂ ਵੀ ਲਿਆ ਗਿਆ, ਚਾਹੇ ਗੁਰੂ ਸਾਹਿਬ ਵੱਲੋਂ ਵੀ ਲਿਆ ਗਿਆ, ਉਸ ਗਲਤ ਫੈਸਲੇ ਦਾ ਵਿਰੋਧ ਕਰਕੇ ਉਹਨੂੰ ਤੁਰੰਤ ਆ ਜਿਹੜਾ ਦਰੁਸਤ ਕੀਤਾ ਜਾਵੇ।
ਹਾਂਜੀ। ਹਾਂਜੀ। ਜੀ। ਹਾਂਜੀ।
ਸੋ ਜਦੋਂ ਤੱਕ ਕੌਮ ਦੇ ਵਿੱਚ ਉਹ ਜਿਹੜੀ ਗੁਰੂ ਸਾਹਿਬ ਨੇ ਉਸ ਵੇਲੇ ਸਾਨੂੰ ਪਰੰਪਰਾ ਦਿੱਤੀ ਸੀ, ਰਵਾਇਤ ਦਿੱਤੀ ਸੀ, ਅਗਵਾਈ ਦਿੱਤੀ ਸੀ, ਸੇਧ ਦਿੱਤੀ ਸੀ, ਜਦੋਂ ਤੱਕ ਅਸੀਂ ਉਸ ਨੂੰ ਨਹੀਂ ਅਪਣਾਉਂਦੇ ਉਦੋਂ ਤੱਕ ਇਹ ਜਿਹੜੇ ਮਸਲੇ ਨੇ ਇਹਨਾਂ ਦਾ ਹੱਲ ਆ ਜਿਹੜਾ ਉਹ ਹੋਣਾ ਸੰਭਵ ਨਹੀਂ। ਸੋ ਕੌਮ ਨੂੰ ਜਿਹੜੀ ਮੈਂ ਗੱਲ ਕੀਤੀ ਆ ਕਿ ਇਹ ਜਿਹੜੇ ਸਾਡੇ ਸ਼ਹੀਦੀ ਜੋੜ ਮੇਲੇ ਨੇ, ਜਿਨ੍ਹਾਂ ਨੂੰ ਅਸੀਂ ਸ਼ਹੀਦੀ ਸਭਾਵਾਂ ਵੀ ਕਹਿੰਦੇ ਹਾਂ, ਇਹਨਾਂ ਜੋੜ ਮੇਲਿਆਂ 'ਤੇ ਸਿਆਸੀ ਕਾਨਫਰੰਸਾਂ ਨੇ ਜਿਹੜੀਆਂ ਉਹਨਾਂ ਦਾ ਮੁਕੰਮਲ ਬਾਈਕਾਟ ਆ ਜਿਹੜਾ ਆਪਣੇ ਤੌਰ 'ਤੇ ਕਰਨਾ ਚਾਹੀਦਾ।
ਹਾਂਜੀ।
ਉਹ ਤੋਂ ਬਾਅਦ ਸਿਆਸੀ ਧਿਰਾਂ ਨੇ ਜਿਹੜੀਆਂ ਆਪਣੇ ਆਪ ਪਿੱਛੇ ਹਟ ਜਾਣਗੀਆਂ, ਉਹ ਉਦੋਂ ਤੱਕ ਇਸ ਬਾਰੇ ਅਸੀਂ ਹੋਰ ਕੁਛ ਆ ਜਿਹੜਾ ਨਹੀਂ ਸੋਚ ਸਕਦੇ। ਅਤੇ ਅਗਲੀ ਗੱਲ ਆ ਜਿਹੜੀ, ਜਦੋਂ ਤੱਕ ਸ਼੍ਰੀ ਅਕਾਲ ਤਖਤ ਸਾਹਿਬ ਦੀ ਆਜ਼ਾਦ ਪ੍ਰਭੂ ਸੱਤਾ ਕੌਮ ਸਥਾਪਿਤ ਨਹੀਂ ਕਰ ਲੈਂਦੀ, ਉਦੋਂ ਤੱਕ ਇਹ ਜਿਹੜੇ ਫੈਸਲੇ, ਜਿਹੜੇ ਸਾਡੇ ਇਹ ਸਮੱਸਿਆਵਾਂ ਨੇ, ਕੁਛ ਮੁੱਦੇ ਨੇ ਜਿਨ੍ਹਾਂ 'ਤੇ ਕੌਮ ਦੇ ਵਿੱਚ ਦੁਬਿਧਾ ਵਾ, ਕੌਮ ਦਫਾੜ ਆ, ਉਦੋਂ ਤੱਕ ਇਹਨਾਂ ਸਾਰੇ ਮੁੱਦਿਆਂ 'ਤੇ, ਸਾਰੀਆਂ ਸਮੱਸਿਆਵਾਂ 'ਤੇ, ਇਹਨਾਂ ਸਾਰੇ ਸਵਾਲਾਂ ਦੇ ਹੱਲ ਆ ਜਿਹੜੇ ਉਦੋਂ ਤੱਕ ਸ਼ਾਇਦ ਨਹੀਂ ਹੋ ਸਕਣਗੇ।
ਹਾਂਜੀ। ਜੀ।
ਸੋ ਸ਼੍ਰੀ ਅਕਾਲ ਤਖਤ ਸਾਹਿਬ ਦੀ ਆਜ਼ਾਦ ਪ੍ਰਭੂ ਸਭਾ ਦੀ ਸਥਾਪਤਾ ਸਥਾਪਨਾ ਅਤੇ ਦੂਸਰਾ ਕੌਮ ਵੱਲੋਂ ਖੁਦ, ਜਿੱਥੇ ਉਹਨੂੰ ਲੱਗਦਾ ਕਿ ਆਹ ਗਲਤ ਹੋ ਰਿਹਾ, ਕੌਮ ਵੱਲੋਂ ਖੁਦ ਅੱਗੇ ਹੋ ਕੇ ਉਸ ਗਲਤੀ ਦੀ ਦਰੁਸਤੀ ਕਰਦਿਆਂ ਹੋਇਆਂ ਸਹੀ ਫੈਸਲਾ ਜਿਹੜਾ ਆਪਣੇ ਆਪ ਲੈ ਲੈਣ ਦੀ ਪਿਰਤ ਆ ਜਿਹੜੀ ਇਹ ਫੇਰ ਤੋਂ ਸ਼ੁਰੂ ਕਰਨੀ ਚਾਹੀਦੀ ਹੈ।
ਜਿੱਥੇ ਚਮਕੌਰ ਦੀ ਗੜੀ ਦਾ ਛਾਨਾ ਮੱਤਾ ਇਤਿਹਾਸ ਹਰ ਸਿੱਖ ਦਾ ਸਿਰ ਪੂਰੀ ਦੁਨੀਆ ਦੇ ਵਿੱਚ ਸ਼ਾਨ ਦੇ ਨਾਲ ਉੱਚਾ ਕਰਦਾ ਹੈ, ਉੱਥੇ ਕੱਲ੍ਹ ਚਮਕੌਰ ਦੀ ਗੜੀ ਦੇ ਸ਼ਹੀਦਾਂ ਨੂੰ ਨਤਮਸਤਕ ਹੋਈ ਸੰਗਤ ਦੇ ਸਾਹਮਣੇ ਜਿਹੜੀ ਸ਼ਰਮਸ਼ਾਰ ਘਟਨਾ ਵਾਪਰੀ, ਉਹ ਰਹਿੰਦੀ ਦੁਨੀਆ ਤੱਕ ਹਰ ਸਿੱਖ ਨੂੰ ਜ਼ਰੂਰ ਸ਼ਰਮਸਾਰ ਕਰੇਗੀ। ਅੱਜ ਦੇ ਸਿੱਖਾਂ ਨੇ ਇਹ ਫੈਸਲਾ ਜ਼ਰੂਰ ਲੈਣਾ ਹੈ ਕਿ ਗੁਰੂ ਮਹਾਰਾਜ ਜੀ ਵੱਲੋਂ ਸਿਰਜਿਆ ਗਿਆ ਇਤਿਹਾਸ ਜਿੱਥੇ ਉਹਨਾਂ ਦੇ ਲਈ ਸ਼ਾਨਾ ਮੱਤਾ ਹੈ, ਉਹ ਅੱਜ ਦੀ ਤਾਰੀਖ ਦੇ ਵਿੱਚ ਸਿੱਖ ਕਿਹੜਾ ਇਤਿਹਾਸ ਸਿਰਜ ਰਹੇ ਹਨ, ਕਿਉਂਕਿ ਹਰ ਸਿੱਖ ਨੇ ਇੱਕ ਦਿਨ ਗੁਰੂ ਨੂੰ ਜਵਾਬ ਜ਼ਰੂਰ ਦੇਣਾ ਹੈ। ਸੋ ਗੁਰੂ ਕੇ ਸਿੱਖੋ, ਆਪਣੇ ਜਵਾਬ ਦੀ ਤਿਆਰੀ ਤੁਹਾਨੂੰ ਖੁਦ ਜ਼ਰੂਰ ਕਰਨੀ ਪਏਗੀ। ਸੋ ਇਹ ਸੀ ਸਾਡਾ ਅੱਜ ਦਾ ਮੁੱਦਾ ਪ੍ਰੋਗਰਾਮ। ਕੱਲ੍ਹ ਨਵੇਂ ਮੁੱਦੇ ਦੇ ਨਾਲ ਤੁਹਾਡੇ ਲਈ ਫੇਰ ਹਾਜ਼ਰ ਹੋਵਾਂਗੇ। ਸਾਨੂੰ ਦਿਓ ਇਜਾਜ਼ਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।